ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਬਾਈਆਂ ਨੂੰ। ਤੇ ਸਟਾਕ ਆਪਣੇ ਕੋਲ ਆ ਚੁੱਕਿਆ ਨਵਾਂ ਗੇਅਰਾਂ ਦੇ ਵਿੱਚ। ਜਿਸ ਵੀਰ ਨੇ ਵੀ ਫਾਇਰਫੌਕਸ ਦਾ ਸਾਈਕਲ ਲੈਣਾ ਗੇਅਰਾਂ ਦੇ ਵਿੱਚ, 8-3 ਲੈਣਾ, 7-3 ਲੈਣਾ, ਰੈਪਿਡ ਲੈਣਾ, ਤੇ ਕਈ ਮਾਡਲ ਆਏ ਆਪਣੇ ਕੋਲੇ, ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਆ। ਤੇ ਆ ਬਿਨਾਂ ਗੇਅਰਾਂ ਤੋਂ ਸਾਈਕਲ ਖੜ੍ਹਿਆ ਆਪਣੇ ਕੋਲੇ। ਬਾਈ, ਕਈ ਵੀਰਾਂ ਦਾ ਕਹਿਣਾ ਹੁੰਦਾ ਵੀ ਬਾਈ ਹੈ ਨਾ, ਤੂੰ ਇੰਨੇ ਸਸਤੇ ਸਾਈਕਲ ਕਿਵੇਂ ਦਿੰਦਾ? ਬਾਈ, ਇਹਦੇ ਵਿੱਚ ਦੇਖੋ ਕੋਈ ਡਰ ਵਾਲੀ ਗੱਲ ਨਹੀਂ ਹੈਗੀ। ਜੇ ਤੁਸੀਂ ਕਹੋ ਨਾ ਵੀ ਆਪਾਂ ਕੋਈ ਚੋਰੀ ਠੱਗੀ ਵਾਲਾ ਕੰਮ ਕਰਦੇ ਹਾਂ, ਸਾਰਾ ਬਾਈ ਬਿੱਲ 'ਤੇ ਕੰਮ ਹੋ ਰਿਹਾ। ਤੇ ਇੱਧਰ ਆਪਣੇ ਕੋਲ ਪੁਰਾਣੇ ਸਾਈਕਲ ਖੜ੍ਹੇ ਆ, ਪੁਰਾਣੇ ਸਾਈਕਲ ਵੀ ਆਪਣੇ ਕੋਲ ਲੈ ਸਕਦੇ ਆ ਬਾਈ ਆ ਕੇ, ਤੇ ਚੱਲਦੀ ਹਾਲਤ ਦੇ ਵਿੱਚ ਨੇ, ਸੋਹਣੀ ਕੰਡੀਸ਼ਨ ਆ। ਤੇ ਜਿਨ੍ਹਾਂ ਨੂੰ ਨਵਿਆਂ ਦੀ ਲੋੜ ਆ ਤਾਂ ਨਵੇਂ ਵੀ ਲੈ ਸਕਦੇ ਆ। ਤੇ ਬਾਈ ਇਹਦੇ ਵਿੱਚ ਚੀਜ਼ ਗੱਲ ਐ ਹੁੰਦੀ ਆ, ਦੇਖੋ ਘੱਟ ਮਾਰਜਨ ਤੇ ਵੱਧ ਮਾਰਜਨ ਦੇ ਵਿੱਚ ਬਾਈ ਫਰਕ ਹੁੰਦਾ, ਠੀਕ ਆ। ਤੁਹਾਨੂੰ ਆਪਾਂ ਪਹਿਲਾਂ ਹੀ ਦੱਸ ਚੁੱਕੇ ਹਾਂ ਵੀ ਗੱਲ ਸਮਝੋ ਆਪਣੀ ਸਾਰੀ ਪਹਿਲਾਂ ਚੰਗੀ ਤਰ੍ਹਾਂ। ਤੇ ਬ੍ਰੈਂਡ ਸਾਈਕਲ, ਕਮਾਈ ਘੱਟ ਆ, ਠੀਕ ਆ, ਕਮਾ ਘੱਟ ਰਹੇ ਆ ਤੇ ਚਾਹੁੰਦੇ ਆ ਵੀ ਹਰ ਇੱਕ ਘਰ ਸਾਈਕਲ ਬ੍ਰੈਂਡ ਹੋ ਜਾਵੇ। ਸਾਡੀ ਇਹੀ ਬਾਈ ਦਿਲ ਦੀ ਇੱਛਾ, ਠੀਕ ਆ, ਵੀ ਹਰ ਇੱਕ ਘਰ ਬ੍ਰੈਂਡ ਸਾਈਕਲ ਹੋਵੇ। ਜਦੋਂ ਆਪਾਂ ਦੇਸੀ ਸਾਈਕਲਾਂ 'ਤੇ ਵੀ ਇੰਨੇ ਪੈਸੇ ਲਾ ਦਿੰਦੇ ਆ ਨਾ, ਤਾਂ ਬਾਈ ਉੱਥੇ ਦੁੱਖ ਹੁੰਦਾ ਵੀ ਹਾਂ ਛੇਤੀ ਖਰਾਬ ਹੋ ਜਾਂਦਾ। ਸਾਰੇ ਗਾਹਕ ਵੀਰਾਂ ਤੋਂ ਵੀ ਸੁਣੀਦਾ ਵੀ ਬਾਈ ਹਾਂ ਉਹ ਛੇਤੀ ਖਰਾਬ ਹੋ ਗਿਆ ਐਵੇਂ, ਹੈ ਨਾ। ਤਾਂ ਹੀ ਬਾਈ ਹੁਣ ਆਪਾਂ ਸਟਾਕ ਲੈ ਕੇ ਆਏ ਹਾਂ। ਬਾਈ ਬਣ ਕੇ ਨਾ ਸੋਚਿਆ ਨਾ ਕਰੋ ਵੀ ਕਿਉਂ ਸਸਤੇ ਦੇ ਰਿਹਾ, ਕਾਹਤੋਂ ਦੇ ਰਿਹਾ। ਇਹ ਚੀਜ਼ਾਂ ਵੀਰੇ ਤੁਸੀਂ ਲਿਜਾਣ ਦੀ ਗੱਲ ਕਰੋ ਵੀ ਹਾਂ ਆਪਾਂ ਲੈ ਕੇ ਜਾਈਏ ਤੇ ਬਾਈ ਇੰਨੇ ਸਸਤੇ ਸਾਈਕਲ ਦੇ ਰਿਹਾ, ਠੀਕ ਆ। ਕੋਈ ਡਰ ਵਾਲੀ ਗੱਲ ਨਹੀਂ, ਆਪਾਂ ਬੈਠੇ ਹਾਂ, ਠੀਕ ਆ। ਲੁਧਿਆਣੇ ਤੋਂ ਆਪਣੇ ਕੋਲੇ ਸਾਈਕਲ ਆਉਂਦੇ ਨੇ, ਡੀਲਰ ਸੋਹਣੇ ਮਿਲੇ ਹੋਏ ਆ, ਵਧੀਆ ਸਸਤੇ ਡੀਲਰ ਮਿਲੇ ਹੋਏ ਆ ਬਈ। ਉਹਨਾਂ ਦੇ ਦੇਖੋ ਡੀਲਰਾਂ ਦੇ ਸਿਰ 'ਤੇ ਹੀ ਆ, ਠੀਕ ਆ। ਜਦੋਂ ਉਹ ਕਮਾਈ ਗਾਹਾਂ ਘੱਟ ਕਰਨਗੇ ਤਾਂ ਬਾਈ ਆਪਾਂ ਉਦੋਂ ਘੱਟ ਕੇ ਆਪਾਂ ਦੇ ਸਕਦੇ ਹਾਂ ਅਗਲੇ ਨੂੰ, ਠੀਕ ਆ। ਇਹੀ ਚੀਜ਼ਾਂ ਹੁੰਦੀਆਂ ਨੇ। ਹੁਣ ਤੇ ਆ ਬਾਕਸਿੰਗ ਤੁਹਾਨੂੰ ਓਪਨਿੰਗ ਕਰਕੇ ਦਿਖਾਵਾਂਗੇ, ਬਾਕਸ ਓਪਨਿੰਗ, ਤੇ ਉਹਦੀ ਵੀ ਵੀਡੀਓ ਜਲਦੀ ਪਾਵਾਂਗੇ ਤੁਹਾਨੂੰ। ਤੇ ਹੁਣ ਸਟਾਕ ਹੀ ਦਿਖਾਇਆ ਤੁਹਾਨੂੰ ਵੀ ਹੈ ਨਾ ਵੀ ਇਹ ਸਟਾਕ ਆਇਆ ਆਪਣੇ ਕੋਲੇ ਅੱਜ। ਤੇ ਅੱਜ ਹੈਗੀ 25 ਤੇ ਬਾਈ ਅੱਜ ਹੈਗੀ 26 ਤਰੀਕ ਆ। 26 ਤਰੀਕ ਨੂੰ ਸਟਾਕ ਆ ਚੁੱਕਿਆ, 26 ਅਗਸਤ 2024। ਤੇ ਆਹ ਬਾਈ ਤੁਹਾਨੂੰ ਜਿਵੇਂ ਪਹਿਲਾਂ ਹੀ ਦੱਸਿਆ ਵੀ ਪੁਰਾਣੇ ਸਾਈਕਲ ਆਪਣੇ ਕੋਲ ਪੁਰਾਣੇ ਦੇ ਪੁਰਾਣੇ ਕਹਿਣ ਨੂੰ ਹੀ ਹੁੰਦੇ ਆ, ਇਹਨਾਂ ਦੀ ਵੀ ਕੰਡੀਸ਼ਨ ਬਹੁਤ ਵਧੀਆ ਹੁੰਦੀ ਆ। ਤੇ ਇਹਦੇ ਵਿੱਚ ਜਿਵੇਂ ਆਪਣੇ ਕੋਲ ਦੋ ਰੇਲੇ ਦੇ ਸਾਈਕਲ ਖੜ੍ਹੇ ਆ ਨਾ, ਰੇਲੇ ਦੇ ਤਿੰਨ ਚਾਰ ਸਾਈਕਲ ਖੜ੍ਹੇ ਆ ਸੱਚ, ਤੇ ST 100 ਖੜ੍ਹੇ ਆ, ਤੇ ਇਹਦੇ ਵਿੱਚ ਸਨ ਕ੍ਰੋਸ ਖੜ੍ਹਾ ਗਾ, ਤੇ ਵਿਦਆਊਟ ਗੇਅਰ ਖੜ੍ਹੇ ਆ, ਰਿਵਰ ਸਾਈਡ ਖੜ੍ਹੇ ਆ, ਵੀਵਾ ਦਾ ਸਾਈਕਲ ਖੜ੍ਹਾ, ਮੋਂਟਰਾ ਖੜ੍ਹਾ ਗਾ, ਠੀਕ ਆ ਬਾਈ। ਤੇ ਬਿਟਵਿਨ 560 ਖੜ੍ਹਾ, ਬਿਟਵਿਨ ਵਾਈਟ ਖੜ੍ਹੀਆਂ ਦੋ, ਫੋਨੈਕਸ ਦਾ ਸਾਈਕਲ ਆਇਆ ਆਪਣੇ ਕੋਲ ਅੱਜ, ਫਾਇਰਫੌਕਸ ਦੇ ਸਾਈਕਲ ਆਏ ਆ, ਹੈ ਨਾ। ਤੇ ਸਾਰੇ ਆਪਣੇ ਕੋਲੇ ਸਾਈਕਲ ਬਹੁਤ ਵਧੀਆ ਬਾਈ ਕੰਡੀਸ਼ਨ 'ਚ ਖੜ੍ਹੇ ਆ। ਤੇ ਜਿਸ ਵੀਰ ਨੇ ਵੀ ਲੈਣੇ ਆ ਸੰਪਰਕ ਕਰ ਸਕਦਾ, ਸੋਚਣ ਵਾਲੀ ਗੱਲ ਨਹੀਂ ਹੈਗੀ ਬਾਈ। ਜੇ ਕਹੋ ਨਾ ਜਾਂ ਤੁਹਾਨੂੰ ਕੋਈ ਕੋਈ ਕਹਿੰਦਾ ਵੀ ਮਹਿੰਗਾ ਦੇ ਰਿਹਾ ਬਾਈ, ਐਂ ਕਰ ਰਿਹਾ ਬਾਈ, ਹੈ ਨਾ। ਮੇਰਾ ਦੇਖੋ ਆਪਾਂ ਇੱਕ ਐਵੇਂ ਨਹੀਂ ਕਹਿੰਦੇ ਹੈਗੇ, ਆਪਾਂ ਮਹਾਰਾਜ ਤੋਂ ਡਰ ਕੇ ਕਹਿੰਦੇ ਆ ਵੀ ਆਪਣਾ ਚੈਲੰਜ ਆ ਜਿੱਥੇ ਮਰਜ਼ੀ ਰੇਟ ਪਤਾ ਕਰੋ, ਰੇਟ ਪਤਾ ਕਰਕੇ ਫੇਰ ਆਪਣੇ ਕੋਲੇ ਪਹੁੰਚੋ, ਠੀਕ ਆ। ਔਨਲਾਈਨ ਚੈੱਕ ਕਰੋ, ਕਿਤੇ ਪਤਾ ਕਰਨਾ ਕਿਤੇ ਪਤਾ ਵੀ ਕਰ ਸਕਦੇ ਹੋ, ਕੋਈ ਇਹਦੇ ਵਿੱਚ ਸਾਨੂੰ ਦਿੱਕਤ ਨਹੀਂ ਹੈਗੀ, ਠੀਕ ਹੈ ਜੀ। ਨਵੇਂ ਸਾਈਕਲ ਵੀ ਤੁਹਾਨੂੰ ਪੂਰੇ ਵਾਜਬ ਰੇਟ 'ਤੇ ਮਿਲਣੇ ਆ, ਜਿੱਥੇ ਮਰਜ਼ੀ ਪਤਾ ਕਰ ਸਕਦੇ ਹੋ। ਨਵੇਂ ਰੇਟਾਂ ਦੇ ਵਿੱਚ ਸਾਈਕਲਾਂ ਦੇ ਇਹਨਾਂ ਦੇ ਵਿੱਚ ਵੀ ਨਾ ਕਿਤੋਂ ਮਰਜ਼ੀ ਪਤਾ ਕਰ ਸਕਦੇ ਹੋ ਅਤੇ ਔਨਲਾਈਨ ਵੀ ਚੈੱਕ ਕਰ ਸਕਦੇ ਹੋ, ਠੀਕ ਆ। ਬਈ ਗੱਲ ਇੱਥੇ ਇਹ ਪਹੁੰਚ ਜਾਂਦੀ ਆ ਵੀ ਮਾਰਜਨ ਘੱਟ 'ਤੇ ਜਦੋਂ ਆਪਾਂ ਕੰਮ ਕਰਨ ਲੱਗ ਜਾਈਏ ਨਾ, ਤਾਂ ਬਾਈ ਤੁਹਾਨੂੰ ਲਾਹਾ ਲੈਣਾ ਚਾਹੀਦਾ। ਉਲਟਾ ਇਹ ਨਹੀਂ ਚੀਜ਼ ਕਹਿਣੀ ਚਾਹੀਦੀ ਵੀ ਹਾਂ ਬਾਈ ਕਿਵੇਂ ਸਸਤੇ ਦੇਈ ਜਾਂਦਾ, ਕਿੱਥੋਂ ਲਿਆਉਂਦਾ ਉਹ, ਕੀ ਕਰਦਾ ਉਹ ਨਾ। ਇਹ ਯਾਰ ਪਤਾ ਨਹੀਂ ਕੀ ਗੱਲ ਆ ਬਈ ਆਪਣੀ ਤੋਂ ਆਪਾਂ ਥੋੜ੍ਹਾ ਸੋਚ ਪੁੱਠੇ ਲੋਟ ਲੈ ਜਾਂਦੇ ਹਾਂ ਵੀ ਹਾਂ ਯਾਰ ਵੀ ਪਤਾ ਨਹੀਂ ਬਾਈ ਕਿੱਥੇ ਕੀ ਕਰਦਾ ਹੋਣਾ। ਪਹਿਲਾਂ ਆਪਣੀ ਨੈਗੇਟਿਵੀ ਵੱਲ ਨੂੰ ਸੋਚ ਜਾਂਦੀ ਆ। ਆਪਾਂ ਨਾ ਉਸ ਹਿਸਾਬ ਨਾਲ ਬਾਈ ਕੰਮ ਨਹੀਂ ਸੀ ਸ਼ੁਰੂ ਕੀਤਾ, ਕਿਉਂਕਿ ਆਪਾਂ ਨੂੰ ਇਹ ਚੀਜ਼ ਸੀਗੀ ਵੀ ਬਾਈ ਲਾਹਾ ਲਵੋ ਸਾਈਕਲਾਂ ਦਾ, ਵੱਧ ਤੋਂ ਵੱਧ ਬਾਈ ਸਾਈਕਲਿੰਗ ਕਰੋ, ਹਰ ਇੱਕ ਬੰਦੇ ਕੋਲ ਸਾਈਕਲ ਹੋਵੇ। ਅਤੇ ਮੇਨ ਗੱਲ ਇਹ ਸੀਗੀ ਵੀ ਹਾਂ ਜੋ ਜਿਸ ਵੀਰ ਕੋਲ ਨਹੀਂ ਹੈਗੀ ਕੰਪੈਸਿਟੀ ਵੀ ਹਾਂ ਬਾਈ ਮੈਂ ਲੈ ਨਹੀਂ ਸਕਦਾ, ਆਪਾਂ ਉਹਨੂੰ ਵੀ ਜਾਣੀ ਸਾਈਕਲ ਅਵੇਲੇਬਲ ਕਰਵਾਉਣ ਤੱਕ ਸਾਡੀ ਇੱਛਾ ਸੀਗੀ ਵੀ ਹਾਂ ਉਹ ਵੀ ਬਾਈ ਸਾਈਕਲ ਲਵੇ, ਠੀਕ ਹੈ ਜੀ। ਵੀ ਹਰ ਇੱਕ ਘਰੇ ਸਾਈਕਲ ਹੋਵੇ ਤਾਂ ਜੋ ਹੁਣ ਬਾਈ ਦੇਖੋ ਬਜਟ ਦੇ ਹਿਸਾਬ ਨਾਲ ਆਪਾਂ ਕਹਿ ਦਿੰਦੇ ਹਾਂ ਵੀ ਮੇਰੇ ਤੋਂ ਸਾਈਕਲ ਨਹੀਂ ਲਿਆ ਜਾਂਦਾ ਹੈ ਨਾ, ਬਹੁਤ ਮਹਿੰਗਾ ਗਾ। ਹੁਣ ਬਾਈ ਇੱਥੇ ਪਹੁੰਚੋ, ਤੁਹਾਨੂੰ ਅਲਮੀਨੀਅਮ ਦੇ ਵਿੱਚ ਸਾਈਕਲ ਜਿਹੜੇ ਮਹਿੰਗੇ ਮਹਿੰਗੇ ਸਾਈਕਲ ਆ ਹੈ ਨਾ, ਉਹ ਵੀ ਆਪਾਂ ਸਸਤੇ ਦੇ ਭਾਅ ਦੇ ਸਕਦੇ ਹਾਂ। ਤਾਂ ਬਾਈ ਇਹ ਗੱਲ ਨੂੰ ਸਮਝੋ, ਕਿਉਂਕਿ ਮੈਨੂੰ ਕਦੇ ਨਾ ਕਿਤੇ ਇਹ ਦੁੱਖ ਲੱਗਦਾ ਹੁੰਦਾ ਵੀ ਜਦੋਂ ਨਾ ਬਾਈ ਪੁੱਛਦੇ ਆ ਵੀ ਯਾਰ ਇਹ ਤੁਸੀਂ ਇੰਨਾ ਸਸਤਾ ਕਿਵੇਂ ਦੇਈ ਜਾਂਦੇ ਹੋ, ਜਾਂ ਬਾਈ ਕਿੱਥੋਂ ਲੈ ਕੇ ਆਉਂਦੇ ਹੋ, ਕੀ ਕਰਦੇ ਹੋ ਨਾ, ਇਹ ਚੀਜ਼ਾਂ 'ਤੇ ਨਾ ਪਿਆ ਕਰੋ ਵੀਰੇ। ਤੁਸੀਂ ਕਿੱਥੋਂ ਲੈ ਕੇ ਆਉਂਦੇ ਹੈ ਨਾ, ਤੁਸੀਂ ਫਲ ਦੇਖੋ, ਫਲ ਖਾਓ, ਦਰੱਖਤਾਂ ਦਰੁਖਤਾਂ ਨੂੰ ਨਾ ਗਿਣੋ, ਦਰੱਖਤ ਨਾ ਦੇਖੋ, ਠੀਕ ਆ। ਫਲ ਖਾਣ ਦੀ ਗੱਲ ਕਰੋ, ਅਸੀਂ ਲਿਆਉਣ ਜੋਗੇ ਤੁਹਾਡੇ ਸਾਹਮਣੇ ਹੋਏ ਆ, ਮਹਾਰਾਜ ਨੇ ਕਰੇ ਆ, ਤਾਂ ਉਹਦਾ ਉਹ ਚੀਜ਼ ਦਾ ਲਾਹਾ ਲਈਏ, ਠੀਕ ਆ ਬਈ। ਇਹ ਚੀਜ਼ਾਂ 'ਚ ਨਾ ਉਲਝੋ ਵੀ ਕਿੱਥੋਂ ਲੈ ਕੇ ਆਏ ਹੋ, ਕਿੰਨੇ ਦਾ ਆਉਂਦਾ, ਫਲਾਣਾ ਆਉਂਦਾ, ਉਹ ਚੀਜ਼ਾਂ ਨਾ ਦੇਖੋ। ਤੁਹਾਨੂੰ ਬਾਈ ਸਸਤਾ ਮਿਲ ਰਿਹਾ, ਔਨਲਾਈਨ ਨਾਲੋਂ ਸਸਤਾ ਮਿਲ ਰਿਹਾ, ਠੀਕ ਹੈ ਜੀ। ਅਤੇ ਔਨਲਾਈਨ ਨਾਲੋਂ ਸਸਤਾ ਮਿਲ ਰਿਹਾ ਅਤੇ ਸ਼ੋਪਾਂ ਨਾਲੋਂ ਸਸਤਾ ਮਿਲ ਰਿਹਾ, ਠੀਕ ਆ। ਉਹ ਚੀਜ਼ਾਂ ਨੋਟ ਕਰੋ ਤੁਸੀਂ, ਇਹ ਚੀਜ਼ਾਂ ਨਾ ਕਹੋ ਵੀ ਹਾਂ ਕਿੱਥੋਂ ਆਉਂਦੇ ਨੇ, ਕਿੰਨਾ ਇੰਨੇ ਸਸਤੇ ਕਿਵੇਂ ਆ ਜਾਂਦੇ ਨੇ। ਇੱਕ ਨੰਬਰ ਦਾ ਕੰਮ ਆ, ਕੋਈ ਐਵੇਂ ਨਹੀਂ ਹੈਗਾ ਵੀ ਇਹ ਦੋ ਨੰਬਰ ਦਾ ਕੰਮ ਆ। ਅਤੇ ਬਿੱਲ ਵਗੈਰਾ ਆਪਣਾ ਇਹ ਸਾਰਾ ਬਣ ਕੇ ਆਉਂਦਾ। ਹੁਣ ਆਹ ਮਾਲ ਦਾ ਅੱਜ ਦਾ ਬਿੱਲ ਬਣ ਕੇ ਆਇਆ, ਠੀਕ ਆ। ਕੋਈ ਵੀ ਵੀਰ ਆ ਕੇ ਮੇਰੇ ਕੋਲ ਦੇਖ ਸਕਦਾ ਗਾ। ਅਤੇ ਆਹ ਬਿੱਲ ਬਣ ਕੇ ਆਉਂਦਾ ਅਤੇ ਵੀਰ ਬਣ ਕੇ ਧਿਆਨ ਨਾਲ, ਠੀਕ ਆ, ਕੰਮ ਜਿਵੇਂ ਚੱਲਦਾ ਰੂਹ ਨਾਲ ਕਰਨ ਦਿਓ ਮੈਨੂੰ ਪੂਰਾ ਐਨ ਖੁਸ਼ ਹੋ ਕੇ। ਨਹੀਂ ਤਾਂ ਬਾਈ ਬੰਦੇ ਦਾ ਇੱਕ ਤਾਂ ਨਾ ਇੰਨਾ ਤੁਹਾਡੇ ਪ੍ਰਤੀ ਆਪਾਂ ਸਾਰੇ ਪੰਜਾਬ ਨੂੰ ਚਾਹੁੰਦੇ ਹਾਂ ਵੀ ਹਾਂ ਸਾਈਕਲ ਹੋ ਜਾਣ ਵਧੀਆ, ਬ੍ਰੈਂਡ ਸਾਈਕਲ ਹੋਣ, ਕਿਉਂਕਿ ਨੈਗੇਟਿਵ ਵਾਲੀਆਂ ਗੱਲਾਂ ਕਰਕੇ ਵੀਰ ਬਣ ਕੇ ਦਿਲ ਨਾ ਤੋੜਿਆ ਕਰੋ, ਕੰਮ ਦਾ ਨਾ ਸਹਿਯੋਗ ਦਿਆ ਕਰੋ ਨਾਲ, ਠੀਕ ਹੈ ਜੀ। ਧੰਨਵਾਦ, ਇੰਨੀ ਕੁ ਵੀਡੀਓ ਬਣਾਉਣੀ ਸੀ ਮੈਂ ਤੁਹਾਡੇ ਲਈ। ਇਸ ਤੋਂ ਬਾਅਦ ਨਾ ਆਪਾਂ ਬਾਕਸ ਓਪਨਿੰਗ ਕਰਕੇ ਤੁਹਾਨੂੰ ਸਾਈਕਲਾਂ ਦੀ ਵੀਡੀਓ ਬਣਾ ਕੇ ਦਿਖਾਵਾਂਗੇ, ਠੀਕ ਹੈ ਜੀ, ਨਾਲ ਹੀ ਜੋੜਾਂਗੇ ਇਹਦੇ। ਓਕੇ ਜੀ। 26 ਅਗਸਤ ਬਾਈ 24 ਅੱਜ ਆਪਾਂ ਇਹ ਮਾਲ ਲੈ ਕੇ ਆਏ ਸੀ ਅਤੇ ਅੱਜ ਹੀ ਇਹਦਾ ਆਰਡਰ ਆ ਚੁੱਕਿਆ ਦੋ ਸਾਈਕਲਾਂ ਦਾ ਆਪਾਂ ਨੂੰ। ਰੈਪਿਡ ਮਾਡਲ ਦੇ ਫਾਇਰਫੌਕਸ ਦੇ ਦੋ ਸਾਈਕਲ ਦੇਣੇ ਆਪਾਂ ਗ੍ਰੇ ਕਲਰ ਦੇ। ਇਹ ਬਾਕਸ ਦੇ ਵਿੱਚ ਆਪਾਂ ਨੂੰ ਰੈਪਿਡ ਲੈ ਕੇ ਆਏ ਆਪਾਂ ਅਤੇ ਉਹ ਜਾਣੇ ਆ ਆਪਣੇ ਇੱਧਰ ਮੋਗੇ ਸਾਈਡ, ਬੱਧਨੀ ਕੋਲ, ਬੱਧਨੀ ਕਲਾਂ ਮੋਗੇ ਕੋਲ। ਤੇ ਆਪਾਂ ਤੁਹਾਨੂੰ ਅਸੈਂਬਲ ਵੀ ਕਰਕੇ ਦਿਖਾਵਾਂਗੇ ਤੇ ਓਪਨਿੰਗ ਵੀ, ਬਾਕਸ ਓਪਨਿੰਗ ਵੀ ਕਰਾਂਗੇ। ਤੇ ਜੁੜੇ ਰਹੋ ਵੀਡੀਓ ਦੇ ਨਾਲ, ਧੰਨਵਾਦ।